ਵੀਰ ਜੀ, ਮਿਹਨਤ ਹੀ ਆ, ਪ੍ਰੈਕਟਿਸ। ਆਪਾਂ ਜਿੰਨੀ ਪ੍ਰੈਕਟਿਸ ਕਰਦੇ ਆ, ਉਨਾ ਹੀ ਆਪਣਾ ਸਰੀਰ ਫਿੱਟ ਕਰ ਸਕਦੇ ਆ। ਪ੍ਰੈਕਟਿਸ ਤੇ ਆ, ਬੰਦਾ ਮਨ ਮਾਰ ਕੇ ਜਿੰਨੀ ਪ੍ਰੈਕਟਿਸ ਕਰ ਲੂਗਾ, ਉਹ ਆਪਣੀ ਪਰਫਾਰਮੈਂਸ ਜਿੰਨੀ ਮਰਜ਼ੀ ਵਧੀਆ ਕਰ ਸਕਦਾ। ਹੁਣ ਤਾਂ ਜਿੱਦਾਂ ਜੀ ਮੈਚ ਚੱਲਦੇ ਆ, ਸਵੇਰੇ ਇੱਕ ਟਾਈਮ ਮਿਹਨਤ ਹੁੰਦੀ ਆ, ਫਿਰ ਰਾਤ ਨੂੰ ਤਾਂ ਲੇਟ ਹੀ ਹੋ ਜਾਈਦਾ, ਦੋ ਤਿੰਨ ਵਜੇ ਪਹੁੰਚਦੇ ਆ ਰਾਤ ਨੂੰ। ਇਸ ਕਰਕੇ ਪਹਿਲਾਂ ਜਿੱਦਾਂ ਚਾਰ ਪੰਜ ਮਹੀਨੇ ਮਿਹਨਤ ਕੀਤੀ ਆ, ਤਿੰਨ ਟਾਈਮ ਵੀ ਕੀਤੀ ਆ, ਦੋ ਟਾਈਮ ਵੀ, ਦਿਨ 'ਚ ਤਿੰਨ ਟਾਈਮ ਵੀ ਹੁੰਦੀ ਰਹੀ ਆ। ਹਾਂਜੀ, ਬਹੁਤ ਵਧੀਆ ਕੋਚ ਆ ਜੀ, ਬਹੁਤ ਵਧੀਆ ਪ੍ਰੈਕਟਿਸ ਕਰਵਾਉਂਦੇ ਆ। ਮੈਨੂੰ ਤਾਂ, ਮੇਰੇ ਲਈ ਤਾਂ ਇੱਕ ਹਿਸਾਬ ਦੇ ਰੱਬ ਹੀ ਆ, ਸਭ ਨੂੰ ਪਤਾ ਹੀ ਆ ਜਿਹੜੇ ਹਿਸਾਬ ਨਾਲ ਉਹਨਾਂ ਨੇ ਮੋੜ ਕੇ ਲਿਆਂਦਾ ਆਪਾਂ ਨੂੰ। ਤੇ ਮਿਹਨਤ ਦੇ ਪੱਖ ਤੇ ਤੇ ਉਦਾਂ ਵੀ ਇਨਸਾਨੀਅਤ ਤੌਰ ਤੇ ਬਹੁਤ ਵਧੀਆ ਆ। ਉਹ ਉਹ ਕਬੱਡੀ 'ਚ ਸਟੀਰਾਇਡ ਤੋਂ ਖਤਮ ਕਰਨਾ ਚਾਹੁੰਦੇ ਆ। ਉਹ ਇਹ ਗੱਲ ਚਾਹੁੰਦੇ ਆ ਵੀ ਪ੍ਰੈਕਟਿਸ ਕਰਕੇ ਪਲੇਅਰ ਬਣੇ, ਲੰਮਾ ਟਾਈਮ ਪਲੇਅਰ ਖੇਡ ਸਕਦਾ। ਜਿਹੜਾ ਪਲੇਅਰ ਸਟੀਰਾਇਡ ਕਰਕੇ ਖੇਡਦਾ, ਉਹ ਦੋ ਚਾਰ ਸਾਲ ਮੈਂ ਖੇਡਦਾ ਆ, ਉਸ ਤੋਂ ਬਾਅਦ ਫਿਨਿਸ਼ ਹੋ ਜਾਂਦਾ। ਸ਼ਾਇਦ ਅਸੀਂ ਵੀ ਤਾਂ ਹੀ ਇੰਨਾ ਲੰਮਾ ਖੇਡ ਚੱਲੇ ਆ, ਕਿਉਂਕਿ ਪਹਿਲਾਂ ਵੀ ਮਿਹਨਤ ਕੀਤੀ ਸੀ, ਸ਼ਾਇਦ ਉਹੀ ਮਿਹਨਤ ਕੰਮ ਆ ਗਈ ਇੰਨਾ ਟਾਈਮ। ਹਾਂਜੀ, ਬਹੁਤ ਜੀ, ਇਹ ਤਾਂ ਮੰਨ ਜਾਣਦਾ। ਬਹੁਤ ਬਹੁਤ ਧੰਨਵਾਦ ਆ ਉਹਨਾਂ ਲੋਕਾਂ ਦਾ ਜਿਹੜੇ ਮਾਣ ਕਰਦੇ ਆ ਜੀ, ਸਪੋਰਟ ਕਰਦੇ ਆ। ਬਹੁਤ ਸਪੋਰਟ ਕੀਤੀ ਆ ਮੇਰੇ ਫੈਨ ਨੇ, ਜਿੰਨੇ ਕਿ ਆ ਪ੍ਰਸ਼ੰਸਕ ਆ, ਦਰਸ਼ਕ ਆ, ਬਹੁਤ ਹੀ ਜ਼ਿਆਦਾ ਕਰਦੇ ਰਹੇ ਆ ਸਪੋਰਟ। ਸ਼ਾਇਦ ਉਹਨਾਂ ਦੀ ਸਪੋਰਟ ਦਾ ਕਰਕੇ ਹੀ ਮੈਂ ਵਾਪਸ ਆ ਗਿਆ, ਨਹੀਂ ਤਾਂ ਦੁਬਾਰਾ ਆਉਣਾ ਬਹੁਤ ਮੁਸ਼ਕਲ ਹੁੰਦਾ। ਹਾਂਜੀ, ਪ੍ਰੈਸ਼ਰ ਤਾਂ ਬਹੁਤ ਰਹਿੰਦਾ। ਸ਼ਾਇਦ ਕੋਚ ਸਾਹਿਬ ਜਿੰਦਰ ਖਾਨ ਵਾਲੀਆ ਸਾਹਿਬ, ਉਹਨਾਂ ਨੂੰ ਥ- ਆਸਾਂ ਜ਼ਿਆਦੀਆਂ, ਕਿਉਂਕਿ ਉਹਨਾਂ ਨੇ ਮਿਹਨਤ ਕਰਾਈ ਆ ਆਪਣੇ ਕੋਲ ਰੱਖ ਕੇ, ਘਰੇ ਰੱਖ ਕੇ। ਉਹਨਾਂ ਨੂੰ ਉਹ ਚਾਹੁੰਦੇ ਆ, ਉਹਨਾਂ ਨੂੰ ਪਤਾ ਵੀ ਮੈਂ ਕੁਝ ਕਰ ਸਕਦਾ, ਮੈਂ ਜਿੰਨੀ ਮਿਹਨਤ ਕਰਾਈ ਆ ਉਸ ਹਿਸਾਬ ਨਾਲ ਇਹ ਕੁਝ ਨਾ ਕੁਝ ਕਰ ਸਕਦਾ। ਇਸ ਕਰਕੇ ਉਹ ਆਸਾਂ ਵੱਧ ਰੱਖਦੇ ਆ ਤੇ ਜ਼ੋਰ ਮਾਰਨਾ ਪੈਂਦਾ, ਮੈਨੂੰ ਵੀ ਮਾਰਨਾ ਪੈਂਦਾ ਜ਼ੋਰ। ਹਾਂਜੀ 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 ਮੈਨੂੰ ਇਨਫੈਕਸ਼ਨ ਜਿਹੀ ਹੋ ਗਈ ਸੀਗੀ ਲੀਵਰ 'ਚ, ਮੈਨੂੰ ਦਸ ਬਾਰਾਂ ਦਿਨ ਹੋ ਗਏ ਆ, ਰੋਟੀ ਪਾਣੀ ਨਹੀਂ ਪਾਈਦਾ ਸੀਗਾ। ਮੇਰਾ ਭਰਾ ਇੰਦਰ, ਜਿਹਨੇ ਮੈਨੂੰ ਸਾਂਭਿਆ ਸਭ ਕੁਝ, ਦੁਬਾਰਾ ਕਬੱਡੀ 'ਚ ਲੱਗਿਆ ਆ। ਉਹਦਾ ਪਿੰਡ ਆ ਕਾਲਾ ਸੰਘਿਆ, ਉਹਦੇ ਜ਼ਿਆਦਾ ਜ਼ੋਰ ਪਾਉਣ ਤੇ ਅੱਜ ਖੇਡਣ ਲਈ ਆਇਆ। ਹਾਂਜੀ, ਇਹ ਗੱਲ ਆ ਜੀ, ਟੈਸਟ ਹੋਣਗੇ ਤੇ ਪਲੇਅਰਾਂ 'ਚ ਡਰ ਰਹੂਗਾ, ਕੋਈ ਗਲਤ ਕੰਮ ਨਹੀਂ ਕਰੂਗਾ। ਸ਼ਾਇਦ ਇਹ ਪਹਿਲਾਂ ਹੋਇਆ ਹੁੰਦਾ ਸਭ ਕੁਝ, ਸ਼ਾਇਦ ਬਹੁਤ ਪਲੇਅਰ ਜਿਹੜੇ ਸਹੀ ਰਹਿ ਜਾਂਦੇ, ਕਿਉਂਕਿ ਡਰ ਰਹਿੰਦਾ ਆ, ਕੋਈ ਬੁਖਾਰ ਦੀ ਗੋਲੀ ਤੱਕ ਨਹੀਂ ਖਾਂਦਾ। ਇਸ ਕਰਕੇ ਹੋਣੇ ਚਾਹੀਦੇ ਆ, ਕਿਉਂਕਿ ਗਾਂਹ ਵਾਲੀ ਪੀੜ੍ਹੀ ਆ ਜਿਹੜੀ ਜੀ, ਉਹ ਵਧੀਆ ਕਬੱਡੀ ਖੇਡੂਗੀ, ਲੰਮਾ ਟਾਈਮ ਖੇਡੂਗੀ ਜੀ, ਜੇ ਟੈਸਟ ਹੁੰਦੇ ਰਹਿਣਗੇ। ਹਾਂਜੀ, ਪਲੇਅਰਾਂ ਨੂੰ ਇਹੀ ਮੈਸੇਜ ਆ ਜੀ, ਮਿਹਨਤ ਕਰਨ, ਕਿਉਂਕਿ ਮਿਹਨਤ ਦਾ ਫਲ ਵਧੀਆ ਮਿਲਦਾ। ਥੋੜਾ ਸਮਾਂ ਜ਼ਰੂਰ ਲੱਗੂਗਾ ਕਬੱਡੀ ਤਗੜੀ ਹੋਣ ਨੂੰ, ਤਗੜੇ ਹੋਣ 'ਚ ਟਾਈਮ ਲੱਗੂਗਾ, ਸਾਲ ਦੋ ਸਾਲ ਲੱਗ ਜਾਣਗੇ, ਬਟ ਇਹ ਆ ਵੀ ਉਹ ਪੰਦਰਾਂ ਵੀਹ ਸਾਲ ਤੱਕ ਖੇਡ ਵੀ ਸਕਣਗੇ। ਹਾਂਜੀ, ਜੇ ਉਹ ਜਲਦੀ ਤਗੜੇ ਹੋਣ ਦੀ ਕਰਨਗੇ ਤੇ ਉਹਨਾਂ ਨੇ ਖੇਡਣਗੇ ਵੀ ਚਾਰ ਪੰਜ ਸਾਲ ਬਾਅਦ ਤੋਂ ਬਾਅਦ, ਇਹ ਤੋਂ ਬਾਅਦ ਖਤਮ ਹੋ ਜਾਂਦੀ ਗੇਮ ਜੀ। ਭਾਈ ਆਪਾਂ ਕਹਿ ਨਹੀਂ ਸਕਦੇ ਵੀ ਹਰੇਕ ਪਲੇਅਰ ਕੋਈ ਕਰਦਾ ਹੋਊਗਾ, ਹਨਾ ਜੀ, ਕਿਉਂਕਿ ਆਪਾਂ ਕਿਸੇ ਨੂੰ ਕਰਦੇ ਨਹੀਂ ਦੇਖਿਆ। ਬਟ ਜਿੱਥੇ ਕੁ ਤੱਕ ਸੁਣਨ ਜਾ ਕੇ ਹੈ ਤੇ ਹੈ, ਇਹ ਚੀਜ਼ਾਂ ਹੈਗੀਆਂ ਜੀ। ਬਾਕੀ ਤੁਹਾਨੂੰ ਵੀ ਪਤਾ, ਤੁਸੀਂ ਵੀ ਸਿਆਣੇ ਜ਼ਿਆਦੇ ਆ, ਹਨਾ ਜੀ। ਹੁਣ ਬਾਕੀ ਆਪਾਂ ਜਿੰਨਾ ਚਿਰ ਕਿਸੇ ਨੂੰ ਦੇਖਦੇ ਨਹੀਂ, ਉਨਾ ਚਿਰ ਕਿਸੇ ਨੂੰ ਕਹਿ ਨਹੀਂ ਸਕਦੇ ਜੀ। ਆਪਾਂ ਤਾਂ ਆਪਣਾ ਦੇਖ ਸਕਦੇ ਆ ਵੀ ਆਪਾਂ ਕਿੱਦਾਂ ਦੇ ਰਹਿ ਸਕਦੇ ਆ।